ਚਲੋ, ਭੱਜ ਗਿਆ ਇਹ।
ਆਹੋ, ਇਹ ਕੀ ਹੋਇਆ ਵਾ?
ਮੁਲਜ਼ਮ ਹੀ ਭੱਜ ਗਿਆ। ਕਿਹੜੇ ਥਾਣੇ ਤੋਂ ਇਹ ਭਾਜੀ ਪ੍ਰੈਸ ਹੈਗਾ? ਕਿੱਦਾਂ ਭੱਜ ਗਿਆ ਸੀ ਇਹ?
ਦੇਖੋ, ਸਾਥ ਲੈ ਦੇ ਬੜਾ ਭਜਾ ਭਜਾ ਕੇ।
ਆਹੋ।
ਨਜਾਇਜ਼ ਫੜਿਆ ਭਾਈ, ਨਜਾਇਜ਼ ਤੋਂ ਦੱਸ ਦੇ।
ਕਿਹੜੇ ਕੰਮ 'ਚ ਫੜਿਆ ਤੈਨੂੰ?
ਭਾਈ ਉਦਾਂ ਹੀ, ਭਾਈ ਉਦਾਂ ਹੀ ਫੜਿਆ।
ਕਿਹੜੇ ਕੰਮ 'ਚ?
ਭਾਈ ਸਿੱਧਾ ਤੋਂ।
ਕੀ ਇਹ ਹਸਪਤਾਲ 'ਚ ਕਿਉਂ ਭੱਜਾ? ਚਲੋ, ਭੱਜ ਗਿਆ ਇਹ।
ਆਹੋ, ਇਹ ਕੀ ਹੋਇਆ ਵਾ?
ਮੁਲਜ਼ਮ ਹੀ ਭੱਜ ਗਿਆ। ਕਿਹੜੇ ਥਾਣੇ ਤੋਂ ਇਹ ਭਾਜੀ ਪ੍ਰੈਸ ਹੈਗਾ? ਕਿੱਦਾਂ ਭੱਜ ਗਿਆ ਸੀ ਇਹ?
ਦੇਖੋ, ਸਾਥ ਲੈ ਦੇ ਬੜਾ ਭਜਾ ਭਜਾ ਕੇ।
ਆਹੋ।
ਨਜਾਇਜ਼ ਫੜਿਆ ਭਾਈ, ਨਜਾਇਜ਼ ਤੋਂ ਦੱਸ ਦੇ।
ਕਿਹੜੇ ਕੰਮ 'ਚ ਫੜਿਆ ਤੈਨੂੰ?
ਭਾਈ ਉਦਾਂ ਹੀ, ਭਾਈ ਉਦਾਂ ਹੀ ਫੜਿਆ।
ਕਿਹੜੇ ਕੰਮ 'ਚ?
ਭਾਈ ਸਿੱਧਾ ਤੋਂ।
ਕੀ ਇਹ ਹਸਪਤਾਲ 'ਚ ਕਿਉਂ ਭੱਜਾ? ਚਲੋ, ਭੱਜ ਗਿਆ ਇਹ।
ਆਹੋ, ਇਹ ਕੀ ਹੋਇਆ ਵਾ?
ਮੁਲਜ਼ਮ ਹੀ ਭੱਜ ਗਿਆ। ਕਿਹੜੇ ਥਾਣੇ ਤੋਂ ਇਹ ਭਾਜੀ ਪ੍ਰੈਸ ਹੈਗਾ? ਕਿੱਦਾਂ ਭੱਜ ਗਿਆ ਸੀ ਇਹ?
ਦੇਖੋ, ਸਾਥ ਲੈ ਦੇ ਬੜਾ ਭਜਾ ਭਜਾ ਕੇ।
ਆਹੋ।
ਨਜਾਇਜ਼ ਫੜਿਆ ਭਾਈ, ਨਜਾਇਜ਼ ਤੋਂ ਦੱਸ ਦੇ।
ਕਿਹੜੇ ਕੰਮ 'ਚ ਫੜਿਆ ਤੈਨੂੰ?
ਭਾਈ ਉਦਾਂ ਹੀ। ਭਾਈ ਉਦਾਂ ਹੀ ਫੜਿਆ।
ਕਿਹੜੇ ਕੰਮ 'ਚ?
ਭਾਈ ਛੁਡਾ ਦੋ।
ਕੀ ਹਸਪਤਾਲ 'ਚ ਤੇ ਭੱਜਾ?